ਆ ਜਾਓ, ਬਹਿ ਜਾਓ ਭੈਣਾ, ਬਹਿ ਜਾ, ਬਹਿ ਜਾ, ਇੱਥੇ ਬਹਿ ਜਾ, ਬਹਿ ਜਾ, ਬਹਿ ਜਾ।
ਫੈਕਟਰੀ ਵਾਲਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੇ ਨਾਲ ਧੱਕੇਸ਼ਾਹੀ ਨਾ ਕਰੋ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਰੇ ਜਿਹੜੇ ਸਾਡੇ ਲੋਕਲ ਨਿਵਾਸੀ ਨੇ, ਉਹ ਵਿਚਾਰੇ ਬਹੁਤ ਤਰਲੇ ਮਾਰਦੇ ਪਏ ਨੇ, ਉਹਨਾਂ ਨੂੰ ਰੱਖਿਆ ਨਹੀਂ ਜਾ ਰਿਹਾ। ਤੇ ਚਲੋ, ਜੋ ਕਾਨੂੰਨ ਦੇ ਧਾਰਾ ਦੇ ਨਾਲ 70%, 80% ਜੋ ਲੋਕਲ ਇਲਾਕਾ ਨਿਵਾਸੀ ਆ, ਉਹਨਾਂ ਨੂੰ ਰੱਖਿਆ ਜਾਵੇ ਤੇ 20% ਪ੍ਰਵਾਸੀ ਨੂੰ ਰੱਖਿਆ ਜਾਣ। ਪ੍ਰਵਾਸੀ ਵੀ ਸਾਡੇ ਭਰਾ ਨੇ, ਸਾਨੂੰ ਕੋਈ ਇਤਰਾਜ਼ ਨਹੀਂ ਆ, ਪਰ ਸਾਡੇ ਨਾਲ ਧੱਕੇਸ਼ਾਹੀ ਤੇ ਨਾ ਕਰੋ। ਧੱਕੇਸ਼ਾਹੀ ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ।
ਬੀਬੀਆਂ ਦਾ ਓਵਰ ਟਾਈਮ ਬੰਦ ਕਰੋ।
ਅੱਛਾ।